ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Dhillon Farm house. ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੇ ਵਲੌਗਸ ਵਧੀਆ ਲੱਗਣ। ਬਾਕੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਆ ਲੋ ਜੀ, ਸਵੇਰੇ ਸਵੇਰੇ ਕਰ ਰਹੇ ਨੇ ਕੰਮ ਕਾਰ। ਇੱਕ ਤਾਂ ਬਾਹਰਲੀ ਖੋਲੀ ਆ ਜੀ ਆਹਾ, ਤੇ ਇੱਕ ਜਿੱਥੇ ਕੱਪੜੇ ਧੋਨੇ ਉਹ ਵਾਲੀ ਖੋਲ ਕੇ ਆਈ ਆ ਮੈਂ। ਬੰਦ ਕਰਿਆ ਮੈਂ? ਓਕੇ। ਲੋ ਜੀ, ਆ ਨਾ ਪੈਪ ਬੰਦ ਹੋ ਗਿਆ ਸੀ। ਮੈਂ ਪਹਿਲਾਂ ਟੂਟੀਆਂ ਬੰਦ ਕਰਕੇ, ਨਾਲੇ ਅੱਜ ਸਵੇਰੇ ਸਵੇਰੇ ਆ ਕੱਪੜੇ ਜੇ ਧੋਤੇ ਸਾਰੇ, ਮੋਟਰ ਚੱਲਦੀ ਸੀਗੀ। ਬਸ ਮੈਂ ਟੂਟੀਆਂ ਵਗੈਰਾ ਬੰਦ ਕਰਦਾ ਸਾਰੀਆਂ, ਦੋਏ ਖੋਲ ਕੇ ਆਈ ਸੀਗੀ। ਇਹ ਨਾ ਸਾਨੇ ਇਹ ਪੈਪ ਉਧਰ ਕਸੇ ਤੀ ਦਿੱਤੇ, ਜਦ ਇਹ ਕੱਸ ਰਹੇ ਸੀਗੇ ਜਿਹੜੇ ਭਾਈ ਸੀਗੇ, ਉਹਨਾਂ ਨੇ ਤੋੜਤੇ ਸੀਗੇ ਆਹ ਵਿੱਚੋਂ ਪੈਪ ਜਾ। ਉਹਦੇ ਕਰਕੇ ਫਿਰ ਨਾ ਪਾਣੀ ਕਾਫੀ ਆਉਣ ਲੱਗ ਗਿਆ ਬਾਹਰ। ਉਰੇ ਤੱਕ ਜਿਲਬਲ ਜੀ ਜੰਮੀ ਪਈ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰੇ ਜਣਿਆਂ ਨੂੰ। ਤੇ ਤਾਂ ਕਰਕੇ ਫਿਰ ਹੁਣ ਘਰ ਦੇ ਕਹਿੰਦੇ ਵੀ ਇਹਨੂੰ ਲੋਟ ਕਰ ਹੀ ਲੈਂਦੇ ਆ, ਨਾਲੇ ਆਪਾਂ ਤੋੜਦੇ ਹਾਂ ਕੱਦੂ। ਕੱਲ ਵੀ ਕੱਦੂ ਤੋੜੇ ਤੇ ਅੱਜ ਫੇਰ ਕੱਦੂ ਹੋਏ ਪਏ ਨੇ। ਮਾਂ ਕਹਿੰਦੇ ਤੋੜ ਲੈਂਦੇ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਉਰੇ ਤੱਕ ਪਾਣੀ ਆਈ ਜਾਂਦਾ ਸੀ, ਫਿਰ ਕਹਿੰਦੇ ਵੀ ਚੱਲ ਇਹਨੂੰ ਲੋਟ ਹੀ ਕਰ ਲੈਂਦੇ ਆ। ਇਹ ਇੱਥੋਂ ਪੂਲੀਆਂ ਦੱਬੀਆਂ ਨੇ, ਪਹਿਲਾਂ ਅਸੀਂ ਵਲੌਗ ਪਾਇਆ ਸੀ, ਆ ਪੂਲੀਆਂ ਐ ਦੱਬੀਆਂ ਹੋਈਆਂ ਨੇ ਇੱਥੋਂ। ਫਿਰ ਉਹ ਉਧਰ ਨੂੰ ਜਾ ਰਿਹਾ ਆ, ਦੋਨੇ ਆਪਣੇ ਬਰਾਬਰ ਕਰ ਦਿੱਤੀ। ਪਹਿਲਾਂ ਉਧਰ ਨੂੰ ਜਾਂਦਾ ਸੀਗਾ ਇਹ। ਚਲੋ ਜੀ, ਪਤਾ ਚੱਲ ਗਿਆ ਕਿੱਥੇ ਆ ਇਹ?
ਉਹ ਪਤਾ ਖੋਲ ਕੇ ਪਤਾ ਲੱਗੂ ਕਿੱਥੇ ਕੱਟ ਲੱਗਿਆ।
ਅੱਛਾ ਅੱਛਾ।
ਕੀ ਹੋ ਗਿਆ ਨੇ?
ਆਹ ਦੇਖੋ।
ਉਹ ਪੁਲੀ ਨੇ ਦੱਬਿਆ ਹੋਇਆ ਨਾ ਸਾਲਾ ਉੱਪਰੋਂ। ਰਹਿਣ ਤੇ ਲੱਗੂ।
ਜਦ ਤੱਕ ਇਹ ਕਰਦੇ ਨੇ, ਇੱਧਰ ਭਾਬੀ ਦੇ ਦੇਖ ਕੇ ਆਉਂਦੇ ਆ। ਮੈਂ ਵੀ ਹੁਣੇ ਦਾਲ ਸਬਜ਼ੀ ਦਾਲ ਗਰਮ ਕਰਤੀ ਸੀਗੀ, ਰਾਤੀ ਸਬ ਦਾਲ ਬਣਾਈ ਸੀਗੀ ਉਹਨਾਂ ਦੀ, ਮੂੰਗੀ ਦੀ, ਤੇ ਰੋਟੀ ਰਾਟੀ ਬਣਾ ਕੇ ਝਾੜੂ ਪੋਚਾ ਸਾਰਾ ਕੰਮ ਨਿਬੇੜ ਲਿਆ। ਬਸ ਹੁਣ ਇਹੀ ਕਰ ਰਹੇ ਸੀ, ਸਵੇਰ ਦੇ ਇੱਧਰ ਹੀ ਲੱਗੇ ਹੋਏ ਆ। ਇੱਧਰ ਭਾਬੀ ਦੇਖਦੇ ਆ, ਭਾਬੀ ਕਿਆ ਕਰਦੇ ਨੇ। ਕੀ ਬਣਦਾ ਏ ਭਾਬੀ? ਪੋਚੇ ਲੱਗ ਰਹੇ ਨੇ ਹਨਾ? ਚਲੋ, ਮੈਂ ਤਾਂ ਆਪ ਨਿਬੇੜ ਕੇ ਆਈ ਹਾਂ ਹੁਣੇ ਰੋਟੀ ਪਾਣੀ ਦਾ ਕਰਕੇ, ਪੋਚੇ ਪਾਚੇ ਲਾ ਕੇ।
ਬਸ ਅਸੀਂ ਵੀ ਹੁਣ ਸੰਨੀ ਘਰ ਜਾਂਦੇ ਆ।
ਅੱਛਾ।
ਸੰਨੀ ਦਾ ਹੀ ਰਹਿ ਗਿਆ।
ਓਕੇ। ਉਹ ਅੰਦਰ ਬੈਠਾ ਹੈ।
ਹੋਰ ਛੀਕਾਂ ਲੱਗ ਗਈਆਂ, ਸਪਰੇਅ ਜੀ ਲਾਈ ਆ, ਸੁਸਤੀ ਪਈ ਹੋਈ ਆ।
ਓਹੋ। ਬਸ। ਨਹੀਂ ਭਾਬੀ, ਸੁਸਤੀ ਤਾਂ ਯਾਰ ਹੈਗੀ ਆ ਮੈਨੂੰ ਵੀ ਅੱਜ ਬਹੁਤ ਹੀ।
ਹੈਗੀ ਆ, ਕੁਛ ਉਹ ਦਵਾਈ
ਦਵਾਈ ਕਰਕੇ ਜ਼ਿਆਦਾ ਹੋ ਜਾਂਦੀ ਆ ਹਨਾ। ਪਰ ਅੱਜ ਮੈਨੂੰ ਵੀ ਸਵੇਰ ਦੀ ਬਹੁਤ ਸੁਸਤੀ ਆ। ਮੈਂ ਵੀ
ਮੈਂ ਕਹਿੰਦੀ ਮੈਨੂੰ ਆਈ ਆ ਤੇ ਹੁਣ ਕਰਕੇ ਸੌਂ ਜਾ।
ਸੌਂ ਜਾ, ਸਹੀ ਗੱਲ ਆ। ਪਤਾ ਨਹੀਂ ਮੌਸਮ ਆ ਕੀ ਕਹੇ। ਹੋਰ ਮੈਂ ਸਵੇਰੇ ਮੈਂ ਬਹੁਤ ਔਖੀ ਕੰਮ ਕਰ ਰਹੀ ਹਾਂ, ਸਵੇਰ ਦੀ ਧੱਕੇ ਜੇ ਨਾਲ ਚੱਲ ਰਹੀ ਹਾਂ।
ਦੇਖੀ ਜਦ ਆਪ ਕਹਿੰਦੀ ਆ, ਉਹ ਤਾਂ ਗੱਲ ਨਹੀਂ ਯਾਦ ਹੈਗੀ ਗੱਲਾਂ। ਜੇ ਕੋਈ ਹੋਰ ਸੁਣਾ ਤਾਂ ਜਦੇ ਕਹਿ ਦਿੰਦੀ ਆ, ਸਾਨੂੰ ਤਾਂ ਕਰਦੀ ਆ ਜਾਂਦੇ ਨੇ।
ਤਾਂ ਮੈਂ ਕਹਿੰਦੀ ਇੰਨਾ ਵੱਢ ਕੇ,
ਖਾਸਾ ਬੜਾ ਹੈ, ਮੈਨੂੰ ਲੱਗਦਾ ਥੋੜੇ ਹੀ ਨਾਲ ਹੋਊ।
ਆ ਦਿੱਤਾ ਨਹੀਂ ਪੈਂਚਰ ਜਿਹਾ ਉਹਨੂੰ ਲਾਉਣ ਨੂੰ ਉਹ ਪਾਣੀ
ਮੈਂ ਤਾਂ ਕਹਿੰਦੀ ਇੰਨਾ ਵੱਢ ਕੇ ਇਹਨੂੰ ਵੀਰ ਪੈਪੇ ਹੋਰ ਦੇਖ ਲਓ ਕੋਈ ਤੂੜੀ ਤਾੜੀ ਬਣਵਾ ਕੇ ਤੂੜੀਆਂ
ਨਾ ਜੇ ਆਹ ਟੈਕੀ ਦੇ ਉੱਤੇ ਦੀ, ਭੜੋਲੀ ਦੇ ਉੱਤੇ ਦੀ ਨੀ ਪੈਪ ਹੁੰਦਾ ਇਹ ਜਾ ਕੇ ਉੱਧਰ ਉੱਧਰ ਹੀ।
ਉੱਪਰ ਜੀ ਕਿੱਥੇ ਆਊਗਾ? ਉਹ ਤੱਕ ਦੱਬਿਆ ਹੋਇਆ।
ਉੱਥੇ ਪੱਟਣਾ ਪੈਣਾ, ਉੱਧਰ ਪੱਟਣਾ ਪੈਣਾ ਇਹਨਾਂ ਨੂੰ।
ਓਹੋ, ਫਿਰ ਉੱਪਰ ਟਾਇਰ ਟੂਰ ਆਇਆ ਕਰਨਗੇ, ਫੇਰ ਖਿੱਚਿਆ ਕਰੂ ਉਹ ਤਾਂ।
ਦੇਖੀਏ ਚੜੀ ਚੱਲ, ਉਹਦੇ ਦੋ ਲੱਭ ਰਹੇ ਸਾਹਮਣੇ,
ਕਿੱਥੇ? ਚਲੋ ਜੀ, ਜਦ ਤੱਕ ਇਹ ਹੋ ਰਿਹਾ, ਜਦ ਤੱਕ ਆਪਾਂ ਤੋੜਦੇ ਹਾਂ ਕੱਦੂ ਤੇ ਫੇਰ ਰੋਟੀ ਪਾਣੀ ਖਾਂਦੇ ਆ।
ਉਹ ਪੱਕ ਜਾਂਦੇ
ਧੁੱਪ ਕੈੜੀ ਆ ਹਨਾ। ਉੱਪਰ ਹੈਗੇ ਨੇ ਕੋਈ
ਆਹੋ।
ਬਥੇਰੇ ਹੋਣਗੇ ਹਨਾ। ਆਹ ਫੜੋ ਕੈਮਰਾ। ਸੋ ਬਾਕੀ ਮੈਂ ਉਮੀਦ ਰੱਖਦੇ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੇ ਬਲੌਗ ਵਧੀਆ ਲੱਗਣੇ ਚਾਹੀਦੇ ਨੇ ਵੀ ਨੇ। ਹਾਏ ਲੋ ਜੀ।
ਹੋਰ ਦੇਖੀਏ, ਆਹ ਦੇ ਨੀਤੂ ਕਿੱਥੇ ਚੜੀ ਵੇ,
ਨਹੀਂ ਤੂੰ ਪੌੜੀ ਤੇ ਆ ਜਾ ਪੁੱਤ।
ਅੰਕਲ ਇੱਕ ਮਿੰਟ ਜੀ, ਮੈਨੂੰ ਆਹ ਤੋੜ ਲੈਣ ਦਿਓ ਜੀ ਪੌੜੀ ਤੇ, ਮੈਂ ਫੇਰ।
ਦਿਖਦਾ ਘੱਟ ਆ।
ਤੋੜਤਾ।
ਨੀਤੂ ਉੱਤੇ ਚੜ ਗਈ ਐਨ ਅੱਗੇ ਉਹ ਤੇ ਕੀ ਕਹਿੰਦੇ ਹੁੰਦੇ ਨੇ ਆਪਣਾ ਕੀ ਆ ਚੀਕੂ ਆ।
ਉਹ ਵਿਚਾਰਾ ਗਿਰ ਗਿਆ।
ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਨਹੀਂ ਉਹ ਨਹੀਂ ਹੋਇਆ, ਫੁੱਟਿਆ ਨਹੀਂ ਨਾ,
ਫੁੱਟਿਆ ਨਹੀਂ।
ਨਹੀਂ ਨਹੀਂ,
ਬਚ ਗਿਆ।
ਆਏ ਨੂੰ ਵਿੱਚ ਕਰ
ਉਦਣ ਗਗਨੀ ਚੜੀ ਸੀ ਉੱਤੇ,
ਜਿਹੜੀ ਦਰਸ਼ਨ ਦੀ ਕੁੜੀ।
ਭਾਣਜੀ ਮੇਰੀ ਦਰਸ਼ਨ ਦੀ ਕੁੜੀ ਤਾਂ ਕਹਿੰਦੀ ਮੈਨੂੰ ਡਰ ਲੱਗਦਾ, ਛੋਟੀ ਨਿਆਣੀ ਆ ਨਾ। ਉੱਤੇ ਚੜੀ ਤੇ ਉਹ ਤਾਂ ਟੁੱਟਿਆ ਨਹੀਂ।
ਕੱਦੂ ਦੇ ਵਿੱਚ ਵੀ ਹੋਣੇ ਬਹੁਤ।
ਅੰਕਲ ਮੈਂ ਪੌੜੀ ਤੇ ਹੀ ਆ ਜੀ। ਸ਼ਾਮ ਦਾ ਟਾਈਮ ਹੈ, ਟਾਈਮ ਚੈੱਕ ਕਰੋ, ਵੱਜ ਗਏ ਨੇ 4:30 ਤੇ ਆਪਾਂ ਹੁਣ ਲਾ ਰਹੇ ਹਾਂ ਦਾਲ ਸਬਜ਼ੀ ਨੂੰ ਤੜਕਾ।
ਆ।
ਆਪਾਂ ਬਣਾ ਰਹੇ ਹਾਂ ਅੱਜ ਦਾਲ ਬਲੈਕ ਚਨੇ। ਆ ਦੇਖੋ, ਮੈਨੂੰ ਹੁਣੇ ਬੰਦ ਕਰਕੇ ਹਟੀ ਹਾਂ, ਗਰਮ ਪਈ ਨੇ। ਤੇ ਇੱਧਰ ਮੇਰੀ ਇਹ ਵੀ ਭਾਫ ਜੀ ਆ ਗਈ, ਕਾਲੇ ਛੋਲੇ ਬੀਬੀ। ਤੇ ਇੱਧਰ ਮੈंने ਪਿਆਜ਼ ਗਠੇ ਵੀ ਕੱਟ ਲਏ ਆ। ਇਹਦੇ ਵਿੱਚ ਮੈंने ਟਮਾਟਰ ਪਾ ਲਿਆ, ਗਠੇ ਪਾ ਲਏ, ਹਰੀਆਂ ਮਿਰਚਾਂ, ਲਸਣ। ਤੇ ਬਸ ਹੁਣ ਮੈਂ ਜਾ ਰਹੀ ਹਾਂ ਬਾਹਰ ਅੱਗ ਮਚਾਉਣ ਵਾਸਤੇ। ਆਹ ਰੋਟੀਆਂ ਸੀਗੀਆਂ, ਡੱਬਾ ਡੁੱਬਾ ਸਾਫ਼ ਕਰਤਾ। ਬਸ ਹੁਣ ਦਾਲ ਸਬਜ਼ੀ ਬਣਾਉਂਦੇ ਹਾਂ। ਬਾਹਰ ਥੋੜ੍ਹੀ ਥੋੜ੍ਹੀ ਧੁੱਪ ਹੈ। ਬਸ ਹੁਣ ਪਹਿਲਾਂ ਮੈਂ ਨਾ ਪਤੀਲਾ ਵਗੈਰਾ 'ਤੇ ਉਹ ਲਾਉਂਦੀ ਹਾਂ ਮਿੱਟੀ, ਵੀ ਪਤੀਲਾ ਫਿਰ ਕਾਲਾ ਨਹੀਂ ਹੁੰਦਾ ਹੈਗਾ।
ਤੇ ਅੱਜ ਸਵੇਰੇ ਹਜੇ ਕੰਬਲ ਵਗੈਰਾ ਵੀ ਚੱਕਣੇ ਨੂੰ ਉਵੇਂ ਦੇ ਉਵੇਂ ਪਏ ਨੇ, ਆ ਦੇਖੋ। ਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ। ਇਹਨੂੰ ਮੈਂ ਪਰੋਲਾ ਜਿਹਾ ਫੇਰ ਲਿਆ ਸੀਗਾ ਪਤੀਲੇ 'ਚ ਵੀ ਫਿਰ ਕਾਲਾ ਨਹੀਂ ਹੋਊਗਾ। ਮਿੱਟੀ ਵੀ ਖਤਮ ਹੋ ਗਿਆ, ਲੈ ਕੇ ਆਣੇ ਵਾਲੀ ਆ। ਮਾਸੀ ਉਹਨਾਂ ਤੋਂ ਲੈ ਕੇ ਆਉਣੀ ਪਊਗੀ, ਉਹਨਾਂ ਨੂੰ ਕਹਿਣਾ ਪਊਗਾ ਵੀ ਰੱਖ ਲੈਣ, ਹਨਾ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਲਾ ਲਿਆ ਤੜਕਾ ਜੀ? ਚਲੋ ਵਧੀਆ। ਬਸ ਮੈਂ ਵੀ ਸਮਾਨ ਦਾ ਲੈ ਕੇ ਜਾਂਦੀ ਹਾਂ ਤੇ ਕੱਪੜੇ ਤਹਿ ਤਾਂ ਸਾਰਿਆਂ ਦੇ ਲਾਤੀਆਂ, ਬਸ ਹੁਣੇ ਅੰਦਰ ਰੱਖਦੇ ਹਾਂ ਜਾ ਕੇ। ਹੁਣ ਹੌਲੀ ਹੌਲੀ ਕੱਪੜੇ ਧੋਣ ਲੱਗ ਜਾਂਦੇ ਹਾਂ, ਸਫਾਈਆਂ ਸ਼ੁਰੂ। ਸਫਾਈਆਂ ਤਾਂ ਅਸੀਂ ਬਾਅਦ 'ਚੋਂ ਹੀ ਕਰਾਂਗੇ, ਦੁਸਹਿਰੇ ਤੋਂ ਬਾਅਦ 'ਚ ਘਰ ਝਾੜਾਂਗੇ ਸਾਰਾ। ਪਤਾ ਇੱਕ ਕਮਰੇ ਦਾ ਨਾ ਇੱਕ ਘੰਟੇ ਦਾ 70 ਰੁਪਏ ਲੈਂਦੇ ਨੇ ਪਿੰਡ ਵਿੱਚ।
ਕੀ? ਅੱਜ ਯਾਰ ਪਤਾ ਕਿੰਨੀ ਲੜਾਈ ਪਈ ਆ।
ਦਾਦੂ ਪੁੱਛ ਰਹੇ ਵੀ ਖਾਣਾ ਹੈਗਾ?
ਦਾਦੂ ਨਹੀਂ ਪੁੱਛ ਰਹੇ, ਤੂੰ ਪੁੱਛ ਰਹੀ ਆ।
ਆਂਟੀ ਸੱਚੀ ਕਹਿ ਰਹੇ, ਦਾਦੂ ਕਹਿ ਰਹੇ ਸੀ ਵੀ ਆਂਟੀ ਤੋਂ ਪੁੱਛ ਲਓ।
ਉਹ ਬਸ ਬਸ।
ਹੈ ਨਹੀਂ ਮੈਨੂੰ ਲੱਗਦਾ ਕੁਛ ਵੀ ਨਹੀਂ ਹੈਗਾ, ਦੇਖਣਾ ਪਊਗਾ।
ਕੁਛ ਵੀ ਨਹੀਂ ਹੈਗਾ।
ਠੀਕ ਆ।
ਕੀ ਲੈਣਾ?
ਆ ਦੇਖੋ ਰੋਜ਼।
ਲੇਸ ਮੈਨੂੰ ਲੱਗਦਾ ਹੋਣੇ ਨਹੀਂ। ਕੱਪ ਬੋਰਡਾਂ 'ਚ ਦੇਖ ਲੈ ਜਾ ਕੇ, ਨਾਲੇ ਆ ਰੱਖਿਆ, ਆਹ ਲੈ ਜਾ, ਨਾਲੇ ਆਹ ਲੈ ਜਾ। ਠੀਕ ਆ, ਮੈਂ ਉਹ ਤੇਲ ਲੈ ਕੇ ਆਉਣਾ।
ਚਲੋ ਚਲੋ, ਚੱਕੋ ਚੱਕੋ।
ਕਿਹੜੀ ਚੀਜ਼ ਲਾਵਾਂ ਵਾਲਾ?
ਜੋ ਮਰਜੀ।
ਤੂੰ ਆਹ ਦੋਹੇ ਲੈ ਜਾ, ਮੈਂ ਤੇਲ ਲੈ ਕੇ ਆਊਂ। ਠੀਕ ਆ।
ਦੋਨੇ ਚੱਕੇ ਜਾਣਗੇ।
ਚੱਲ ਚੱਕੀ ਆ, ਨਹੀਂ ਚੱਕੇ ਜਾਊ, ਚੱਲ ਇੱਕ ਗੇਟ ਨਹੀਂ ਖੋਲਣਾ, ਖੋਲਿਆ ਜਾਣਾ।
ਨਾ ਚੱਕੇ ਜਾਊਗਾ। ਤਾਂ ਨਹੀਂ।
ਕੱਪੜੇ ਪਏ ਸੀਗੇ।
ਸਾਰੇ ਜਣੇ ਚੈੱਕ ਕਰੋ, ਨਵਰੂਪ ਸੋਹਣੀ ਲੱਗ ਰਹੀ ਹੈ, ਇਹਨੇ ਅੱਜ ਨਵਾਂ ਸੂਟ ਬਣਵਾਇਆ ਆਪਣੀ ਮੰਮਾ ਤੋਂ।
ਜਮੇ ਬੇਕਾਰ ਲੱਗ ਰਹੀ।
ਤੁਸੀਂ
ਹਾਂਜੀ ਬੀਬੀ, ਹਾਂਜੀ ਦੱਸੋ।
ਰੋਟੀ
ਬਸ ਲਿਆਉਂਦੀ ਹਾਂ ਬੀਬੀ ਮੈਂ ਰੋਟੀ। ਸੋ ਦਾਲ ਬਣ ਗਈ ਤੇ ਆਪਣੀ ਦਾਲ ਦਿਖਣ 'ਚ ਤਾਂ ਬਹੁਤ ਸਵਾਦ ਲੱਗ ਰਹੀ ਸੀ, ਬਾਕੀ ਹੁਣ ਖਾ ਕੇ
ਲੈ ਬੁੱਕਾਂ ਚ ਦਾਲ।
ਕੋਲੀ ਚ ਪਾ ਦੂੰ।
ਦੇਖਦੇ ਹਾਂ ਆਪਾਂ ਛੋਲਿਆਂ ਦੀ ਦਾਲ।
ਦਾਲ ਨਹੀਂ।
ਸਬਜੀ। ਮਾਂ ਸਿਰ ਦੁਖਣ ਲੱਗ ਗਿਆ ਅੱਜ। ਸੂਟ ਚੈੱਕ
ਕੋਈ ਛੋਟਾ
ਆਹ ਵੀ
ਕਰੋ ਇਹਦਾ ਨਵਰੂਪ ਦਾ।
ਛੋਟਾ ਲਿਫਾਫਾ ਨਹੀਂ ਹੈਗਾ।
ਲੋ ਜੀ, ਰੋਟੀ ਪਾਣੀ ਖਾ ਲਿਆ ਸੀ ਆਪਾਂ ਨੇ ਤੇ ਖਾ ਪੀ ਕੇ ਦੁੱਧ ਬਣਾ ਕੇ ਦੁੱਧ ਮੱਠੀ ਚੱਲ ਰਹੀ ਹੈ ਇੱਧਰ। ਤੇ ਇੱਧਰ ਆਪਾਂ ਇੱਕ ਪੋਡਕਾਸਟ ਦੇਖ ਰਹੀ ਹੈ।
ਮੱਠੀ ਚ ਵੀ ਖਾਸਾ ਤੇਲ ਆ ਥੋੜਾ।
ਹਾਂਜੀ।
ਤੇਲ ਖਾਸਾ ਹੁੰਦਾ ਇਹ 'ਚ।
ਹੂੰ। ਹੋਰ ਬਾਕੀ ਮੈਂ ਉਮੀਦ ਰੱਖਦੀ ਵੀ ਤੁਹਾਨੂੰ।
ਮੱਠੀ ਮੱਠੀ ਦੱਸੋ ਕਿਹਦੇ ਨਾਲ ਵਧੀਆ ਲੱਗਦੀ ਹੈ ਸਭ ਤੋਂ ਵਧੀਆ?
ਚਾਹ ਨਾਲ। ਸਹੀ ਹੈ ਨਾ?
ਤੂੰ ਪਾਸ।
ਹੋਰ ਫਿਰ ਮੱਠੀ ਕਾਹਦੇ ਨਾਲ ਵਧੀਆ ਲੱਗਦੀ ਹੈ ਜੀ?
ਸੋ ਬਾਕੀ ਵੀਡੀਓ ਨੂੰ ਜ਼ਰੂਰ ਦੱਸਿਓ ਜੀ ਕਿਵੇਂ ਲੱਗੀ ਤੁਹਾਨੂੰ ਸਾਰੇ ਜਣਿਆਂ ਨੂੰ। ਬਾਕੀ ਮੈਂ ਤਾਂ ਪੂਰੀ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇ। ਅੱਜ ਨਵੂ ਦਾ ਸੂਟ ਨਾ ਉਵੇਂ ਦਾ ਜਿਵੇਂ ਪਾਕਿਸਤਾਨੀ ਜਿਹੀਆਂ ਕੁੜੀਆਂ ਨਹੀਂ ਹੁੰਦੀਆਂ ਹੈਗੀਆਂ, ਝੱਲੀਆਂ ਜਿਹੀਆਂ, ਸੋਹਣੀਆਂ ਜਿਹੀਆਂ, ਮੈਨੂੰ ਬਹੁਤ ਸੋਹਣੇ ਲੱਗੇ ਉਹ, ਖੁੱਲ੍ਹਾ ਖੁੱਲ੍ਹਾ ਜਿਹਾ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਾਰੇ ਜਣੇ ਨੈਕਸਟ ਵਲੌਗ ਦੇ ਵਿੱਚ। ਸੋ ਬਾਕੀ ਜਦ ਤੱਕ ਤੁਸੀਂ ਸਾਰੇ ਜਣੇ ਸਾਡੇ ਨਾਲ ਜੁੜੇ ਰਹਿਓ। Well done. ਰੱਖ ਦੋ ਸਾਈਡ ਤੇ। ਬਾਕੀ ਦੇਖਦੇ ਹਾਂ ਆਪਾਂ ਕੱਲ੍ਹ ਨੂੰ। ਕੱਲ੍ਹ ਨੂੰ ਹੋ ਗਿਆ ਸੋਮਵਾਰ। ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਜਦ ਤੱਕ ਲਈ ਬਾਏ।